ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਅੰਦਰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਏ, ਕਦੇ ਨਫਸ ਆਪਣੇ ਨਾਲ ਲੜਿਆ ਹੀ ਨਹੀਂ। Bulleh Shah ਅਸਮਾਨੀ ਉੱਡਦਿਆਂ ਫੜਦਾ ਏ, ਜਿਹੜਾ ਘਰ ਬੈਠਾ ਉਹਨੂੰ ਕਦੇ ਫੜਿਆ ਨਹੀਂ, ਜਿਹੜਾ ਘਰ ਬੈਠਾ ਉਹਨੂੰ ਕਦੇ ਫੜਿਆ ਹੀ ਨਹੀਂ। ਦਿਲ ਨੂੰ ਲੱਗ ਜਾਣ ਰੋਗ ਤੇ ਕੀ ਕਰੀਏ, ਕਿਸੇ ਦੀ ਯਾਦ ਵਿੱਚ ਅੱਖੀਆਂ ਰੋਵਣ ਤੇ ਕੀ ਕਰੀਏ। ਸਾਨੂੰ ਤਾਂ ਮਿਲਣ ਦੀ ਆਸ ਰਹਿੰਦੀ ਏ ਹਰ ਵੇਲੇ ਬੁੱਲ੍ਹਿਆ, ਜੇ ਯਾਰ ਹੀ ਭੁੱਲ ਜਾਵੇ ਤਾਂ ਕੀ ਕਰੀਏ, ਜੇ ਯਾਰ ਹੀ ਭੁੱਲ ਜਾਵੇ ਤਾਂ ਕੀ ਕਰੀਏ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਨਾ ਮੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਗਈ ਢੇਰੀ। ਲੁਕ ਲੁਕ ਜੀਣਾ ਤੇ ਮਰਨਾ ਕੀ, ਇੰਜ ਹੋਣਾ ਕੀ ਤੇ ਕਰਨਾ ਕੀ। ਜਦੋਂ ਇਸ਼ਕ ਸਮੁੰਦਰੇ ਕੁੱਦ ਜਾਣਾ, ਫਿਰ ਡੁੱਬਣਾ ਕੀ ਤੇ ਤਰਨਾ ਕੀ। ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਦੇਖੇ। ਹੀਰੇ ਦਾ ਕੋਈ ਮੁੱਲ ਨਾ ਤਾਰੇ, ਖੋਟੇ ਸਿੱਕੇ ਚੱਲਦੇ ਦੇਖੇ। ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਦੇਖੇ। ਉਹਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਦੇਖੇ। ਤੇ ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਦੇਖੇ। ਤੇ ਜਿੰਨਾ ਕਦਰ ਨਾ ਕੀਤੀ ਯਾਰ ਦੀ, ਬੁੱਲ੍ਹਿਆ ਹੱਥ ਖਾਲੀ ਉਹ ਮਲਦੇ ਦੇਖੇ, ਹੱਥ ਖਾਲੀ ਉਹ ਮਲਦੇ ਦੇਖੇ। ਪੱਥਰ ਜ਼ਹਿਨ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਿਤਾਬ ਨਹੀਂ ਹੁੰਦੇ। ਜੇ ਕਰ ਲਈਏ ਯਾਰੀ ਬੁੱਲ੍ਹਿਆ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਪੜ੍ਹ ਪੜ੍ਹ ਕਿਤਾਬਾਂ ਇਲਮ ਦੀਆਂ, ਤੂੰ ਨਾਮ ਰੱਖ ਲਿਆ ਕਾਜ਼ੀ। ਹੱਥ ਵਿੱਚ ਫੜ ਕੇ ਤਲਵਾਰ, ਤੂੰ ਨਾਮ ਰੱਖ ਲਿਆ ਗਾਜ਼ੀ। ਮੱਕੇ ਮਦੀਨੇ ਘੁੰਮ ਆਇਆ ਤੇ ਤੂੰ ਨਾਮ ਰੱਖ ਲਿਆ ਹਾਜ਼ੀ। ਉਹ ਬੁੱਲ੍ਹਿਆ ਹਾਸਲ ਕੀ ਕੀਤਾ, ਜੇ ਤੂੰ ਯਾਰ ਨਾ ਕੀਤਾ ਰਾਜ਼ੀ, ਜੇ ਤੂੰ ਰੱਬ ਨਾ ਕੀਤਾ ਰਾਜ਼ੀ। ਜੀਵਨ ਜੀਵਨ ਹਰ ਕੋਈ ਆਖੇ, ਮੌਤ ਖੜੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ, ਖ਼ਾਕ ਅੰਦਰ ਜਾ ਸੁੱਤੇ। ਕਰ ਕਰ ਬਦੀਆਂ ਬੁੱਢਾ ਹੋਇਆ, ਨਿਕਲ ਗਿਆ ਕੁੱਬ ਤੇਰਾ। ਫਿਰ ਵੀ ਬਦੀਆਂ ਤੋਂ ਬਾਜ ਨਹੀਂ ਆਇਆ, ਵਾਹ ਵਾਹ ਮਰਦ ਦਲੇਰਾ, ਵਾਹ ਵਾਹ ਮਰਦ ਦਲੇਰਾ। ਧੀਆਂ ਸੰਭਾਲਣ ਇੱਜ਼ਤਾਂ ਨੂੰ, ਪੁੱਤਰ ਵਾਰਸ ਖਜ਼ਾਨਿਆਂ ਦੇ। ਦੌਲਤ ਰੱਖੀ ਘਰ ਦੇ ਵਿੱਚ, ਤੇ ਇੱਜ਼ਤਾਂ ਦਿੱਤੀਆਂ ਹੱਥ ਬੇਗਾਨਿਆਂ ਦੇ।
ਛੇਤੀ ਆ ਸੱਜਣਾ ਮਿਲ ਮੈਨੂੰ, ਠੰਡ ਪਵੇ ਵਿੱਚ ਸੀਨੇ, ਉਮਰਾਂ ਵਾਂਗ ਦਿਹਾੜੇ ਲੱਗਣ, ਪਲ ਪਲ ਮਿਸਲ ਮਹੀਨੇ, ਪਲ ਪਲ ਮਿਸਲ ਮਹੀਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।